ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਮਹਾਂਪੁਰਖ ਸੱਚਖੰਡ ਵਾਸੀ ਬਾਬਾ ਖਜ਼ਾਨ ਸਿੰਘ ਜੀ ਤੇ ਮਹਾਂਪੁਰਖ ਸੰਤ ਬਾਬਾ ਸੱਚਖੰਡ ਵਾਸੀ ਬਾਬਾ ਦਸੰਦਾ ਸਿੰਘ ਜੀ। ਰਾਣੀ ਵਲਾਹ ਦਾ ਇਹ ਮੇਲਾ ਸਾਰਾ ਅਸੀਂ ਕਵਰਿੰਗ ਕਰ ਰਹੇ ਹਾਂ ਤੇ ਜੋ ਬਾਹਰੋਂ ਆਏ ਮਹਾਂਪੁਰਖ ਸੰਤ ਬਾਬਾ ਜਗਤਾਰ ਸਿੰਘ ਜੀ ਸ਼ਹੀਦਾਂ ਗੁਰਦੁਆਰਾ ਸਾਹਿਬ ਵਾਲੇ, ਉਹ ਵੀ ਇੱਥੇ ਪੂਰੇ ਜਥੇ ਦੇ ਨਾਲ ਪਹੁੰਚੇ ਨੇ ਇੱਥੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਾਬਾ ਜੀ ਇਸ ਸਥਾਨ ਦਾ ਥੋੜਾ ਜਿਹਾ ਕੀ ਮਹੱਤਵ ਹੈ, ਸੰਗਤਾਂ ਨੂੰ ਥੋੜਾ ਚਾਨਣਾ ਪਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਜੋ ਕਿ ਪਿੰਡ ਰਾਣੀ ਵਲਾਹ ਦੇ ਵਿੱਚ ਬਾਬਾ ਖਜ਼ਾਨ ਸਿੰਘ ਤੇ ਬਾਬਾ ਦੀਵਾਨ ਬਾਬਾ ਖਜ਼ਾਨ ਸਿੰਘ ਤੇ ਬਾਬਾ ਦਸੰਦਾ ਸਿੰਘ, ਇਹਨਾਂ ਦਾ ਇੱਥੇ ਨਾਮ ਜਪਣ ਤੇ ਪਿੰਡ ਦੇ ਵਿੱਚ ਚੰਗੇ ਅੱਛੇ ਗਾਉਂਗਾ ਪਾਰ ਹੀ ਇਹਨਾਂ ਦਾ ਗੁਰਦੁਆਰਾ ਵਾ, ਉੱਥੇ ਵੀ ਮਹਾਰਾਜ ਬੜੀ ਕਿਰਪਾ ਮੇਰਾ ਦਇਆ ਵਾ। ਇਹ ਜੋ ਪਿੰਡ ਦੀ ਕਮੇਟੀ ਆ, ਇਹਨੇ ਉਪਰਾਲਾ ਕਰਕੇ ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ, ਵੱਡੇ ਵੱਡੇ ਪਲੇਅਰ ਦੂਰੋਂ ਨੇੜੋਂ ਆ ਗਏ ਤੇ ਬਹੁਤ ਸੰਗਤਾਂ ਨੂੰ ਮਤਲਬ ਨਿਹਾਲ ਕਰ ਰਿਹਾ।
ਤੇ ਬਾਬਾ ਜੀ ਤਿੰਨ ਦਿਨ ਦੀਵਾਨ ਵੀ ਹੁੰਦੇ ਹੋਣਗੇ?
ਹੋਰ ਦੀਵਾਨ ਵੀ ਸਜਦੇ ਰਾਤ ਨੂੰ, ਤਿੰਨ ਦਿਨ ਅਖੰਡ ਪਾਠਾਂ ਦੀ ਲੜੀ ਵੀ ਚੱਲਦੀ ਆ, ਨੱਬੇ ਪਚਾਨਵੇਂ ਅਖੰਡ ਪਾਠ ਵੀ ਹੋ ਗਏ ਆ, ਗਾਂਹ ਹੋਰ ਵੱਧ ਜਾਣੇ ਆ। ਮਹਾਂਪੁਰਸ਼ ਬਾਬੇ ਅਵਤਾਰ ਸਿੰਘ ਦੀਆਂ ਵੀ ਮਿਹਰਾਂ ਵਾ, ਸੁਰ ਸੁਹਾਦੇ ਆ, ਉਹਨਾਂ ਦੇ ਨਾਲ ਸਹਿਯੋਗ ਆ। ਹੋਰ ਬੜੀ ਕਿਰਪਾ ਗੁਰੂ ਮਹਾਰਾਜ ਦੀ, ਪਿੰਡ ਦਾ ਇਤਫਾਕ ਬੜਾ, ਕੋਈ ਇਹੋ ਜਿਹੀ ਗੱਲ ਨਹੀਂ ਗੀ ਪਈ ਆਹ ਆਹ ਫਲਾਨਾ ਵਾ ਢੀਂਗੜਾ ਵਾ, ਬੜੇ ਪਿਆਰ ਤੇ ਪ੍ਰੇਮ ਨਾਲ ਰਹਿੰਦੇ ਆ ਤੇ ਬਹੁਤ ਸੋਹਣਾ ਹਰ ਇੱਕ ਬੰਦੇ ਦਾ ਸਤਿਕਾਰ ਕਰਦੇ। ਜੇ ਪਾਸੇ ਮੇਰਾ ਇਹਨਾਂ ਦੀ ਇਹੋ ਬੇਨਤੀ ਆ, ਜੋ ਵੀ ਸੰਗਤ ਆਉਂਦੀ ਆ ਮਹਾਰਾਜ ਦਾ ਨਾਮ ਜਪਣ, ਵੰਡ ਕੇ ਛਕਣ, ਸੇਵਾ ਕਮਾਈ ਕਰਨ, ਇੱਥੇ ਆਣ ਕੇ ਸੇਵਾ ਪਾਉਣ ਤੇ ਮਹਾਰਾਜ ਦਾ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾ ਕੇ ਗੁਰੂ ਮਹਾਰਾਜ ਦੀਆਂ ਰੌਣਕਾਂ ਵਧਾਉਣ। ਮੇਰਾ ਮਹਾਰਾਜ ਦੀਆਂ ਬੜੀਆਂ ਕਿਰਪਾ ਇਸ ਟਾਈਮ 'ਤੇ, ਤੇ ਨਾਲ ਸਹਿਯੋਗ ਹੋਵੇ ਸੰਗਤਾਂ ਦੇ, ਫਿਰ ਫੇਰ ਗੱਲ ਬਣਦੀ ਆ, ਉਹ ਤਾਂ ਨਹੀਂ ਗੱਲ ਬਣਦੀ।
ਬਿਲਕੁਲ।
ਸੰਗਤ ਦੇ ਨਾਲ ਹੀ ਸਾਰੀਆਂ ਗੱਲਾਂ ਵਾ, ਇਸ ਕਰਕੇ ਸੰਗਤ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ, ਵੱਧ ਚੜ੍ਹ ਕੇ ਸਹਿਯੋਗ ਦੇਵੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਜੋ ਅੱਜ ਧੰਨ ਧੰਨ ਬਾਬਾ ਦਸੰਦਾ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ ਦੇ ਪਵਿੱਤਰ ਯਾਦ ਦੇ ਅੰਦਰ ਕਬੱਡੀ ਕੱਪ ਹੋ ਰਿਹਾ, ਐਨ ਆਰ I Veer sponsorship ਕਰ ਰਹੇ ਨੇ, ਇਸ ਕਬੱਡੀ ਦੇ ਪ੍ਰਮੋਟਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਇਹ ਪੁੱਛਦੇ ਹਾਂ ਕਿ ਅਸੀਂ ਤੇ ਇਹ ਗੱਲ ਕਹਿੰਦੇ ਹਾਂ ਕਿ ਬਹੁਤ ਵਧੀਆ ਵੱਡਾ ਉਪਰਾਲਾ ਹੈ ਕਿ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਆ, ਉਹ ਵੀ ਇਹਨਾਂ ਖੇਡਾਂ ਵੱਲ ਵੇਖ ਕੇ ਤੇ ਆਪਣਾ ਜੀਵਨ ਸਫਲਾ ਬਣਾ ਸਕਦੇ ਆ। ਤੇ ਇਹ ਸਪਾਂਸਰ ਜਿਹੜੇ ਐਨ ਆਰ I ਵੀਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਸੰਧੂ ਹੈ ਜੀ।
ਦਵਿੰਦਰ ਸਿੰਘ ਸੰਧੂ ਸਾਹਿਬ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ?
ਇਸੇ ਪਿੰਡ ਤੋਂ, ਰਾਣੀ ਵਲਾਹ ਤੋਂ ਜੀ।
ਤੇ ਇਸ ਟਾਈਮ ਫੋਰਨ ਕੰਟਰੀ ਕਿਹੜੇ ਜਗ੍ਹਾ ਰਹਿੰਦੇ ਹੋ?
ਅਸੀਂ ਕੈਨੇਡਾ ਰਹਿੰਦੇ ਹਾਂ ਜੀ।
ਕੈਨੇਡਾ ਜੀ।
ਹਾਂਜੀ।
ਇਹ ਤੁਹਾਡੇ ਦਿਲ ਵਿੱਚ ਇਹ ਕਿਵੇਂ ਆਈ ਕਿ ਅਸੀਂ ਕਬੱਡੀ ਦੇ ਉੱਤੇ ਪੈਸਾ ਖਰਚੀਏ ਤੇ ਇਹਨਾਂ ਨੂੰ ਨੌਜਵਾਨਾਂ ਨੂੰ ਖਿਡਾਇਆ ਜਾਵੇ? ਇਹ ਕਿਵੇਂ ਤੁਹਾਡੇ ਦਿਲ ਵਿੱਚ ਇਹ ਵਿਚਾਰ ਆਉਂਦਾ ਹੈ?
ਪਹਿਲੋਂ ਤਾਂ ਕਬੱਡੀ ਦੇ ਨਾਲ ਜੁੜੇ ਹਾਂ ਅਸੀਂ। ਮਹਾਰਾਜ ਵੇਖਦੇ ਜਦੋਂ ਮੁੰਡੇ ਇੱਥੇ ਨਸ਼ਿਆਂ ਨੁਸ਼ਿਆਂ ਦੇ ਵਿੱਚ ਹੈ ਨਾ ਬਾਹਰ ਲੱਗੀ ਜਾਣ ਡਏ ਆ, ਉਹਨਾਂ ਲਈ ਵੇਖ ਕੇ ਅਸੀਂ ਪ੍ਰਮੋਟ ਕਰਦੇ ਕਬੱਡੀ ਨੂੰ।
ਬਿਲਕੁਲ।
ਪਿੰਡ ਟੀਮਾਂ ਲੈ ਕੇ ਆਉਂਦੇ ਹਾਂ ਵੇਖਣ ਅਤੇ ਬੱਚੇ ਜਿਹੜੇ ਆ ਇੱਧਰ ਨੂੰ ਹੋਣ ਕਬੱਡੀ ਵੱਲ ਨੂੰ, ਨਸ਼ੇ ਪੱਤੇ ਛੱਡ ਕੇ।
ਵਾਹ। ਜਿੱਤੀ ਹੋਈ ਟੀਮ ਨੂੰ ਕੀ ਇਨਾਮ ਦੇ ਰਹੇ?
ਅਤੇ ਇਹ ਇੱਕ ਇੱਕ ਲੱਖ ਪਝੱਤਰ ਹਜ਼ਾਰ ਜੀ।
ਵਾਹ ਜੀ। ਤੇ ਹਾਰੀ ਹੋਈ ਟੀਮ?
ਹਾਂਜੀ। ਹਾਰੀ ਨੂੰ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ।
ਪਝੱਤਰ ਤੇ ਲੱਖ ਆ, ਜੇਤੂ ਨੂੰ ਲੱਖ ਆ, ਹਾਰੀ ਨੂੰ
ਪਾਰਟੀਸਪੇਟ ਸਾਰਿਆਂ ਨੂੰ ਦੇ
ਅਤੇ ਪਾਰਟੀਸਪੇਟ ਸਾਰਿਆਂ ਨੂੰ ਅਤੇ
ਪਝੱਤਰ। ਅਤੇ ਮੋਟਰਸਾਈਕਲ ਆ ਵੀ ਫਾਸਟ
ਠੀਕ ਹੈ ਜੀ।
ਮੋਟਰਸਾਈਕਲ ਹੈਗੇ।
ਸੈਕਿੰਡ ਜਿੱਦਾਂ ਜਿਹੜਾ।
ਚਲੋ ਹੁਣ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਜਿਹੜੇ ਦੂਸਰੇ ਪ੍ਰਮੋਟਰ ਨੇ। ਹਾਂਜੀ ਬਰਾੜ ਸਾਹਿਬ, ਤੁਹਾਡਾ ਸ਼ੁਭ ਨਾਮ?
ਮੇਰਾ ਨਾਂ ਜਗਸੀਰ ਸਿੰਘ ਬਰਾੜ ਆ ਜੀ, ਪਿੰਡ ਮੇਰਾ ਪੰਜ ਗਰਾਈ, ਜ਼ਿਲ੍ਹਾ ਫਰੀਦਕੋਟ।
ਹਾਂਜੀ।
ਬਹੁਤ ਮਿਲਦੀ, ਅਸੀਂ ਕੈਨੇਡਾ ਰਹਿੰਦੇ ਹਾਂ, ਇੱਥੇ ਆ ਕੇ ਮੈਚ ਕਰਾਉਣੇ, ਮਿਲਦੇ ਗਿਲਦੇ ਹਾਂ।
ਜ਼ਿਲ੍ਹਾ।
ਅਤੇ ਇਹ ਸਾਡੀ ਜਿੱਦਾਂ ਮਾਂ ਖੇਡ ਕਬੱਡੀ ਆ, ਅਸੀਂ ਕਬੱਡੀ ਨਾਲ ਹੀ ਜੁੜੇ ਹਾਂ ਪਹਿਲਾਂ ਤੋਂ, ਇਸੇ ਮਿੱਟੀ 'ਚ ਅਸੀਂ ਪੈਦਾ ਹੋਏ, ਇੱਥੇ ਹਾਂ ਨਾ ਜੀ।
Very good.
ਹਾਂਜੀ, ਅਤੇ ਮੈਚ ਮੈਚ ਕਰਾਉਣ ਦਾ ਸਾਡਾ ਮਕਸਦ ਇਹ ਆ ਵੀ ਨਵੀਂ ਪਨੀਰੀ ਹੈ ਜਿਹੜੀ ਉਹ ਵੱਧ ਤੋਂ ਵੱਧ ਖੇਡੇ, ਨਸ਼ਿਆਂ ਤੋਂ ਦੂਰ ਰਹੇ ਅਤੇ ਬਾਡੀ ਵੀ ਉਹਨਾਂ ਦੀ ਸਟਰੋਂਗ ਰਹਿੰਦੀ, ਜੇ ਉਹ ਸਪੋਰਟਸਮੈਨ ਆ, ਬਿਮਾਰੀਆਂ ਤੋਂ ਵੀ ਬਚਦਾ ਜੀ।
ਹੂੰ
ਕੈਨੇਡਾ ਵੀ ਜਿੱਦਾਂ ਫੈਡਰੇਸ਼ਨ 'ਚ ਹੈਗੇ ਆ ਜੀ, ਉੱਥੇ ਵੀ ਅਸੀਂ ਕਰਾਉਣੇ ਆ, ਇੱਥੇ ਵੀ ਪਿੰਡ ਵੀ ਸਾਡੇ ਪੰਜ ਗਰਾਈ ਵੀ ਕਬੱਡੀ ਹੁੰਦੀ ਹੈ, ਜਿੱਦਾਂ ਐਤਕੀ ਤਾਂ ਨਹੀਂ ਹੋਈ, ਪਿਛਲੀ ਵਾਰ ਹੋਈ ਹੈ।
ਹਾਂ ਠੀਕ ਹੈ ਜੀ। ਹਾਂ ਠੀਕ ਹੈ ਜੀ।
ਜਿੱਥੇ ਵੀ ਹੁੰਦੀ ਮਾੜਾ ਮੋੜ ਜਿੰਨਾ ਵੀ ਪਾਕਿਸਤਾਨ ਵੀ ਕਰਾਉਣੇ ਆ ਜੀ,
ਪਾਕਿਸਤਾਨ ਵੀ ਕਰਾਉਂਦੇ ਹਾਂ।
ਵਾਹ ਜੀ ਵਾਹ,
ਫੈਸਲਾਬਾਦ ਬਾਹਮਣੀ ਵਾਲੇ ਜਿੱਦਾਂ ਉੱਥੇ ਵੀ
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ।
ਕਰਾਉਣੇ ਆ ਜੀ। ਹਾਂਜੀ, ਅਤੇ ਅਸੀਂ ਪਾਕਿਸਤਾਨ ਜਾਂਦੇ ਹਾਂ।
ਅਜੇ ਕੱਲ੍ਹ ਹੀ ਆਏ ਪਾਕਿਸਤਾਨ ਤੋਂ। ਅੱਜ ਵੀ ਵਰਗੇ ਆਪਣੇ ਸਰਦਾਰਾਂ ਦੀ ਬਹੁਤ ਰਿਸਪੈਕਟ ਕਰਦੇ ਆ ਅਤੇ ਆਪਣੇ ਸਾਰੇ ਲੋਕਾਂ ਨੂੰ ਉੱਧਰ ਜਾਣਾ ਚਾਹੀਦਾ।
ਦੇਖੋ, ਰਿਸਪੈਕਟ ਕਰਦੇ।
ਜਿਹੜੇ ਲੋਕ ਡਰਦੇ ਵੀ ਉੱਧਰ ਪਤਾ ਨਹੀਂ ਇੰਝ ਆ ਜਾਂ ਕੁਛ ਹੋ ਜਾਂਦਾ, ਕੋਈ ਗੱਲਬਾਤ ਨਹੀਂ, ਲੋਕ ਫੋਟੋਆਂ ਖਿਚਾਉਂਦੇ ਤੁਹਾਡੇ ਨਾਲ।
ਵਾਹ ਜੀ
ਹਾਂ, ਅਸੀਂ ਪਿੰਡਾਂ ਦੇ ਵਿੱਚ ਸਾਰੇ ਉੱਧਰ ਫਿਰ ਤੁਰ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੇ, ਵਧੀਆ ਲੱਗਾ ਉੱਥੇ ਜਾ ਕੇ।
ਵਾਹ। ਗੱਲ ਕਰਦੇ ਹਾਂ, ਆਪਣਾ ਸ਼ੁਭ ਨਾਮ ਜੀ?
ਵੀਰ ਜੀ ਜਗਤਾਰ ਸਿੰਘ।
ਜਗਤਾਰ ਸਿੰਘ ਜੀ। ਤੁਸੀਂ ਇਹ ਪ੍ਰਮੋਟਰਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਹੋ, ਤੁਸੀਂ ਇਸ ਨਗਰ ਦੇ, ਭਾਵੇਂ ਇਹ ਵੀ ਇਸ ਨਗਰ ਦੇ ਨੇ, ਬਾਹਰ ਚਲੇ ਗਏ ਨੇ, ਆ ਜਾਂਦੇ ਨੇ।
ਹਾਂਜੀ ਵੀਰ। ਖੜੇ ਰਹੋ, ਖੜੇ ਰਹੋ। ਬਿਲਕੁਲ ਜੀ।
ਹਾਂ।
ਮੈਂ ਵੀਰ ਜੀ ਇੱਥੇ ਤੋਂ ਆ, ਜਿਹੜਾ ਬਾਬਾ ਜਸਵੰਤ ਸਿੰਘ ਸੀ ਨਾ ਪਹਿਲਾਂ ਹੈੱਡ ਗ੍ਰੰਥੀ, ਉਹਨਾਂ ਦਾ ਬੇਟਾ ਵਾ, ਨਾਮ ਮੇਰਾ ਜਗਤਾਰ ਸਿੰਘ ਆ।
ਹੂੰ ਅੱਛਾ ਅੱਛਾ ਅੱਛਾ।
ਤੇ ਇਹ ਵੀਹਵਾਂ ਟੂਰਨਾਮੈਂਟ ਆ, ਕਬੱਡੀ ਟੂਰਨਾਮੈਂਟ ਆ।
ਵਾਹ ਜੀ ਵਾਹ,
ਇੱਥੇ ਨਗਰ ਵੱਲੋਂ ਹੀ ਸਾਰਿਆਂ ਵੱਲੋਂ ਪਹਿਲਾਂ ਰਲ ਮਿਲ ਕੇ ਮਨਾਇਆ ਜਾਂਦਾ ਇਹ ਟੂਰਨਾਮੈਂਟ। ਪਹਿਲਾਂ ਛੋਟੇ ਪੱਧਰ 'ਤੇ ਥੋੜ੍ਹਾ ਚੱਲਦਾ ਹੈ।
ਵਾਹ ਜੀ।
ਇਹ ਵੀਰ ਸੀਰਾ ਬਰਾੜ ਜੀ ਵੀਰ ਅਤੇ ਵੀਰ ਮਿੰਟੂ ਜਦੋਂ ਦੇ ਸਾਡੇ ਨਾਲ ਜੁੜੇ ਆ ਕਮੇਟੀ ਦੇ ਨਾਲ, ਅਤੇ ਬਹੁਤ ਹੀ ਵਧੀਆ ਰੰਗ ਭੰਗ ਲੱਗ ਗਏ ਟੂਰਨਾਮੈਂਟ ਨੂੰ। ਪਿਛਲੇ ਸਾਲ ਮੈਂ ਟਰੈਕਟਰਾਂ ਨਾਲ ਸਨਮਾਨਿਤ ਕੀਤੇ ਬੈਸਟ ਰੈਟਰ ਨੂੰ, ਬੈਸਟ ਟੋਪਰ ਨੂੰ। ਉਹ ਤੋਂ ਆ ਉਹ ਤੋਂ ਪਿਛਲੀ ਵਾਰ ਬੁਲਟ ਮੋਟਰਸਾਈਕਲ ਸੀ, ਅੱਜ ਮੋਟਰਸਾਈਕਲ ਆ ਜੀ।
ਤੇ ਅੱਜ ਮੋਟਰਸਾਈਕਲ?
ਅਤੇ ਇਹਨਾਂ ਇਹੋ ਜਿਹੇ ਵੀਰ ਸਹਿਯੋਗ ਕਰਨਗੇ। ਤੇ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ, ਇਹ ਜਿਹੜੇ ਇੰਨੀ ਵਧੀਆ ਸੋਚ ਰੱਖਦੇ ਆ ਆਪਣੇ ਐਨ ਆਰ ਆਈ ਨੇ। ਇਹਨਾਂ ਨੂੰ ਕੀ ਲੋੜ ਆ, ਇਹ ਪਿੰਡ ਵਿਦੇਸ਼ 'ਚ ਰਹਿ ਕੇ ਵੀ ਆਪਣੇ ਪਿੰਡ ਬਾਰੇ ਸੋਚਦੇ ਆ ਵੀ ਸਾਡੇ ਬੱਚੇ ਬਚ ਜਾਣ ਨਸ਼ਿਆਂ ਪੱਤਿਆਂ ਤੋਂ।
ਬਿਲਕੁਲ। ਹੂੰ
ਇਹਨਾਂ ਨੂੰ ਇਹ ਮਿੱਟੀ ਦੇ ਨਾਲ ਪ੍ਰੇਮ ਆ, ਲਾਗ ਵਧੀਆ, ਯਾਨੀ ਕਿ ਇਹਨਾਂ ਦੀ ਸੋਚ ਆ।
ਹੂੰ
ਇਹੋ ਜਿਹੀ ਸੋਚ ਵਾਲੇ ਵੀਰ ਜੀ ਬਹੁਤ ਇਨਸਾਨ ਘੱਟ ਮਿਲਦੇ ਆ।
ਵੈਰੀ ਗੁੱਡ।
ਇਹਨਾਂ ਦਾ ਵੀਰਾਂ ਦਾ ਦੋਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਸਾਰੇ।
ਵੇਰ ਮਾਰਦੇ ਪੁਆਇੰਟ ਜਿਹੜਾ ਹੈ ਇਹ ਗੋਰਾ ਗਿੰਦੇ ਦਾ ਘਾਟਾ ਵੱਡਾ ਪਿਆ ਰਾਜੂ ਕੇ ਵਾਲੇ ਦਾ ਕੱਲ ਉਹ ਨੌਜਵਾਨ ਦਾ। ਔਰ ਸਾਹਮਣੇ ਦੇਖਣਾ ਵੀ
ਹੈ ਭਾਈ, ਟੀਮਾਂ ਜਲਦੀ ਆ ਜਾਣਾ। ਮਹੇਮ ਤੇ ਬਾਬਾ
ਮੈਦਾਨ ਦੇ ਵਿੱਚ ਆਉਣ ਜਲਦੀ ਨਾਲ।
ਲਓ ਸਾਹਮਣੇ ਰਿਸ਼ੀ ਦੀ ਰੇਡ ਹੈ, ਚਾਰ ਤਿਆਰ ਨੇ। ਕੌਣ ਗੱਭਰੂ? ਸਮਿਤ, ਸਮਿਤ, ਸਮਿਤ ਤੇ ਰਿਸ਼ੀ, ਰਿਸ਼ੀ ਦੇ ਸਮਿਤ। ਆਓ ਸਮਿਤ ਤੇ ਰਿਸ਼ੀ ਫੜਿਆ ਗੁੱਟ, ਭਾਈ ਦੇ ਧੱਕੇ, ਭਾਈ ਦੇ ਹੋਣਗੇ। ਆਓ ਕਾਂਗਰਸ ਪਾਰਟੀ ਦੇ ਕਹਿੰਦੇ ਸਾਡਾ ਵੀਰ ਹਰਜਿੰਦਰ ਗਿੱਲ ਪੁੱਜ ਗਿਆ ਟਾਕਰੇ ਖੇਡ ਮੈਦਾਨ ਚ, ਜਿਹਨੂੰ ਹੰਸ ਦਾ ਖਿਤਾਬ ਮਿਲਿਆ। ਆਹ ਮੁੰਡਾ ਖੋਜੇ ਵਾਲੀਆ ਰੇਡ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਖੇਡ ਕਬੱਡੀ ਫੁਰਤੀ ਦੀ।
ਖੇਡ ਕਬੱਡੀ ਵਿੱਚ ਬੜਾ ਵੱਡਾ ਰੁਤਬਾ ਰੱਖਣ ਵਾਲੇ ਵੱਡੇ ਭਰਾ ਬਿੱਲੇ ਗਿੱਲ ਦੀਨੇ ਵਾਲੀ ਦੇ ਵੀਰ ਤੇ ਨਾਲ ਸੁਖਜਿੰਦਰ ਸਿੰਘ ਜੀ ਸਰਪੰਚ ਦਿਓ ਤੋਂ, ਸੁਲੱਖਣ ਸਿੰਘ ਜੀ ਸਰਹਾਲੀ ਤੇ ਹਰਦੀਪ ਸਿੰਘ ਜੀ ਸਰਹਾਲੀ ਤੋਂ, ਤੇ ਸਾਡੇ ਵੀਰ ਨੇ ਸਰਪੰਚ ਉੱਤਮ ਸਿੰਘ ਜੀ ਠੱਠੀ ਖਾਰਾ ਪਿੰਡ ਹੈ ਜਿਹਨਾਂ ਦਾ। ਆਹ ਮੈਚ ਵੀ ਸਿਰੇ ਦਾ ਹੋਣਾ ਹੈ। ਕੰਡੇ ਕੱਢਣਾ ਜਾਣਦਾ ਮਿੰਟੂ ਬਾਈ, ਮੈਨੂੰ ਐ ਲੱਗਾ। ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਕਰਦੇ ਆ, ਪੁੱਜੇ ਸੰਤਾਂ ਮਹਾਂਪੁਰਸ਼ਾਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਇਹ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਬਹੁਤ ਤਗੜਾ ਮੈਚ, ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਇਨ ਬਿੱਲੇ ਗਿੱਲ ਦੀਨੇ ਵਾਲੀਏ ਦੀ ਟੀਮ ਔਰ ਲਾਡ ਜੌਲ ਦੀ ਟੀਮ ਹੈ। ਦੂਸਰੇ ਬੰਨੇ ਮੈਂ ਖੇਡ ਮੈਦਾਨ ਵਿੱਚ ਦੇਖਦਾ ਹੈ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ, ਖੇਡ ਕਬੱਡੀ ਦੇ ਮਸੀਹਾ ਤੇ ਤੌਰ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਖੇਡ ਕਲੱਬ ਖੇਡ ਰਹੀ ਹੈ। ਲਓ ਸਾਹਮਣੇ ਨੌਜਵਾਨ ਧੁੰਨ ਪਿੰਡ ਹੈ ਆਹ ਚੋਬਰ ਦਾ ਮੇਰੇ ਮਿੱਤਰੋ, ਪਰ ਧੁੰਨਾ ਵਾਲਾ ਤੇਜ਼ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਓ ਮਾਲੀਆਂ ਵਾਲਾ ਤਿਆਰ ਹੈ, ਮੇਰੇ ਵਾਲਾ ਲਵਲੀ ਹੈ, ਗਿੰਦਾ ਤੇ ਜੱਗਾ ਅਲਗੋਂ ਕੋਠੀ ਵਾਲਾ ਤੇ ਦਬੁਰਜੀ ਵਾਲਾ ਦੀਪ ਹੈ।
ਦਾ ਮੇਲਾ ਹੈ, ਬਹੁਤ ਵੱਡੇ ਪੱਧਰ ਦਾ ਕਬੱਡੀ ਕੱਪ ਜਿਹੜਾ ਖੇਡਿਆ ਜਾ ਰਿਹਾ ਹੈ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਇੱਕ ਪਾਸੇ ਜੱਗਾ ਆ, ਅਲਗੋਂ ਕੋਠੀ ਪਿੰਡ ਹੈ, ਪਰ ਦੂਜੇ ਪਾਸੇ ਮੁੰਡਾ ਭੱਜਿਆ ਜਾਂਦਾ, ਡਾਹ ਨਹੀਂ ਦਿੰਦਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਚ ਨੰਬਰ ਦਾ ਵਾਧਾ ਕਰਦਾ ਹੋਇਆ।
ਉਧਰ ਜਿਹੜੇ ਜਿਹੜੇ ਦੀਪ ਦੇ ਦੀਵਾਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦਬੁਰਜੀ ਵਾਲੇ ਦੀਪ ਲਈ ਮਾਰਦੇ ਮੇਰੇ ਮਿੱਤਰੋ। ਆਹ ਨੌ ਦਸ ਟਰੈਕਟਰ ਜਿੱਤ ਲਿਆ, ਕਾਲੇ ਰੰਗ ਦੀ ਸਕਾਰਪੀਓ ਗੱਡੀ ਹਰਜਿੰਦਰ ਸਰਪੰਚ ਦੀਨੇਵਾਲ ਦੇ ਵੀਰ ਨੇ ਦਿੱਤੀ ਹੈ, ਪਰ ਆਹ ਮੁੰਡਾ ਪੱਕੇ ਤੌਰ ਤੇ ਆਸਟ੍ਰੇਲੀਆ।
ਰਾਣੀ ਬਲਾ ਦਾ ਉਹ ਖੇਡ ਮੈਦਾਨ ਸੀਗਾ, ਦੀਪ ਦਬੁਰਜੀ ਦੀ ਤੇ ਖੁਸ਼ੀ ਦੁੱਗਾ ਦੀ ਟੱਕਰ ਹੋਈ ਤੇ ਪੂਰੇ ਵਰਲਡ।
ਦੇ ਵਿੱਚ ਫੇਮਸ ਹੋਈ ਉਹ ਟੱਕਰ, ਤੇ ਦੀਪ ਅੱਜ ਵੀ ਮੰਨਦਾ ਹੈ ਵੀ ਜੇ ਮੈਨੂੰ ਬਖਸ਼ਿਸ਼ ਹੋਈ ਹੈ ਤਾਂ ਉਹ ਇਸ ਗਰਾਊਂਡ ਦੇ ਵਿੱਚੋਂ ਬਖਸ਼ਿਸ਼ ਹੋਈ ਹੈ, ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ। ਚਾਰ ਚੁਫੇਰਾ ਕਹਿੰਦੇ ਭਰਿਆ ਪਿਆ, ਗੁਰੂ ਘਰ ਦੀ ਖੂਬਸੂਰਤ ਇਮਾਰਤ ਹੈ ਔਰ ਬੇਨਤੀ ਆਈ ਹੈ ਅੱਜ ਰਾਣੀ ਵਲਾਹ ਦੇ ਵਿੱਚ ਪੁੱਜ ਗਿਆ।
ਅੱਜ ਕਹਿੰਦੇ ਰਾਣੀ ਵਲਾਹ ਦੇ ਵਿੱਚ ਕਬੱਡੀਆਂ ਪੈ ਰਹੀਆਂ ਸਭਰਾਵਾਂ ਦੇ ਲਾਗੇ ਕਰਕੇ ਜੋਹਰ ਸਿੰਘ ਵਾਲਾ ਪਿੰਡ ਹੈ ਮੇਰੇ ਮਿੱਤਰੋ, ਗੁਰਦਾਸਪੁਰ ਲਾਈਨ ਦੀ ਟੀਮ ਦੇ ਬੰਦੇ।
ਛੋਟਾ ਟਾਰਜਨ ਤੇ ਹਰਪਾਲ ਖਡੂਰ ਸਾਹਿਬ ਦੀ ਟੀਮ ਦੇ ਚਾਰ ਜਾਫੀ ਮੰਨੇ ਪਰਮੰਨੇ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਬਚਿੱਤਰ ਹੈ?
ਆਓ ਕਹਿੰਦੇ ਇਹਨੂੰ ਛੋਟਾ ਸੱਤੂ ਵੀ ਕਹਿ ਦਿੰਦੇ ਪਿਆਰ ਨਾਲ ਮੇਰੇ ਮਿੱਤਰੋ, ਗੱਲਾਂ ਵੱਡੀਆਂ ਨੇ। ਇਹ ਬਚਿੱਤਰ ਮੇਰੇ ਮਿੱਤਰੋ ਪਰਲੇ ਬੰਨੇ ਆਓ ਫਿਰਦਾ ਸਾਡੇ ਯਾਰਾਂ ਨੇ ਅੰਮ੍ਰਿਤ ਬਾਈ ਰਣਜੀਤ ਡੈਰੀ ਵਾਲਾ ਨੀਟੂ ਕੰਗ ਹੋਣੀ ਮਾਨ ਸਨਮਾਨ ਬਖਸ਼ਿਆ। ਉਧਰ ਕਹਿੰਦੇ ਭਿੰਦੀ ਬਧਾੜਾ, ਸ਼ਕਰਪੁਰੀਆ ਕਾਕਾ, ਚਿਰਾਗ ਦੀਨ ਮਈਆਂ ਵਾਲੇ ਦੀ ਧਰਤੀ ਦਾ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ ਕਹਿੰਦੇ ਟੌਪ ਟੌਪ ਦੇ ਪੁੱਜੇ ਹੋਏ ਆ। ਰਾਣੀ ਵਲਾਹ ਦਾ ਮੇਲਾ ਦੁਨੀਆ ਆਸ਼ਾਸ਼ ਕਰਦੀ ਹੈ। ਫੈਸਲੇ ਹੋ ਗਏ ਆ ਵੀ ਨੰਬਰ ਦਾ ਨੌਜਵਾਨ ਅਜੇ ਕਾਲਮਾ ਵਾਲਾ ਆਪਣੀ ਟੀਮ ਦੇ ਸਹਿਯੋਗ ਤੇ ਕਈਆਂ ਨੂੰ ਦੇਸੀ ਘਿਓ ਦੇ ਪੀਪੇ ਦਿੱਤੇ ਆ। ਹਰਪਲ ਬਲਪੁਰੀਆ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਚਾਰ ਨੇ ਖਡੂਰ ਸਾਹਿਬ ਦੀ ਧਰਤੀ ਆ, ਫਤਿਹਾਬਾਦੀ ਕੰਮੋਂ ਦਾ ਚੰਡਿਆ ਹੋਇਆ ਕਹਿੰਦੇ ਰਾਜ ਯਾਮਾ ਰਾਏ, ਭਾਗਦੀਪ ਯਾਮਾ ਰਾਏ ਅਮਰੀਕਾ ਤੋਂ ਤੇ ਨਾਲ ਸਾਡਾ ਰੇਸ਼ਮ ਯਾਮਾ ਰਾਏ ਵਾਲਾ ਵੱਡੀ ਟੀਮ ਆ ਮੇਰੇ ਮਿੱਤਰੋ। ਅਗਲੀ ਰੇਡ ਤੇ ਪਹਿਲਾ semi match Rupinder D A V kabaddi club Jalandhar ਤੇ ਰਾਣੀ ਵਲਾਹ ਦੀ ਟੀਮ ਦੇ ਦਰਮਿਆਨ ਖੇਡਿਆ ਜਾਣਾ ਹੈ।
ਜਿਹੜੀਆਂ ਟਾਈਆਂ ਜੇਕਰ ਪੈਂਦੀਆਂ ਹੋ ਜਾਣ
ਇਹ ਮੇਰੀ ਬੇਨਤੀ ਹੈ ਕਿਰਪਾ ਕਰਕੇ ਦੋਵੇਂ ਜਿਹੜੀਆਂ ਟੀਮਾਂ ਪਹਿਲਾ ਮੈਚ ਖੇਡ ਕੇ ਗਈਆਂ, ਮਿੰਟੂ ਨੰਬਰਦਾਰ ਨੇ ਬਣਾਈਆਂ, ਧੰਨਵਾਦ ਕਰਦੇ ਆ। ਫਰਿਆਦ ਕੇ ਲਾਣੇ ਚੋਂ ਹੈ, ਇਹ ਫਰਿਆਦ ਕੇ ਲਾਣੇ ਚੋਂ ਹੈ। ਐਦਾਂ ਦੀ ਚੜ੍ਹਤ ਹੈ ਜਦੋਂ ਗਰਾਊਂਡ ਦੇ ਵਿੱਚ ਆਉਂਦਾ ਨਾ, ਜਿਵੇਂ ਬਾਜੇ ਵਾਲਾ ਹਰਜੀਤ ਪਹਿਲਾਂ ਥਾਪੀਆਂ ਮਾਰਦਾ ਭੱਜ ਕੇ ਗਰਾਊਂਡ ਵਿੱਚ ਵੜਦਾ ਸੀਗਾ, ਇਹ ਐਂ ਵੜਦਾ ਗਰਾਊਂਡ ਦੇ ਵਿੱਚ, ਪੈਂਦੀ ਰੇਡ ਤੇ ਕਰੀ ਗੱਲ ਸੋਹਣਿਆ।
ਜੀਵਨ ਬਾਬਾ ਖਜ਼ਾਨ ਸਿੰਘ ਜੀ ਕਬੱਡੀ ਕਲੱਬ ਰਾਣੀ ਵਲਾਹ, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਪਹਿਲੇ ਸੈਮੀਫਾਈਨਲ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ। ਡੀਏਵੀ ਕਾਲਜ ਜਲੰਧਰ
ਦੀ ਧਰਤੀ ਹੈ। ਇਧਰ ਭਿੰਦਾ ਕਬੱਡੀ ਪਾ ਰਿਹਾ ਸਿੰਘ ਸਰਦਾਰ ਚਿਰਾਗ ਮਨੀ ਬੱਦੋਵਾਲੀਆ, ਗੱਲ ਕਹਿੰਦੇ ਦੁਨੀਆ ਵਿੱਚ ਚੱਲੀ ਹੈ। ਆਹ ਜਾਫੀ ਨੇ ਵੀ ਬੜੇ ਵੱਡੇ ਜੱਫੇ ਲਾਏ ਮੇਰੇ ਮਿੱਤਰੋ ਪੰਜਾਬ ਦੇ ਵੱਖ-ਵੱਖ ਮੇਲਿਆਂ ਦੇ ਉੱਪਰ। ਇਹ ਸ਼ਗਦੌਲਤ ਵਾਲੇ ਕਾਕੇ ਦੀ ਟੀਮ ਦਾ ਸੁਰਿੰਦਰ ਮਾਨਪੁਰਾਂ ਦੀ ਖੇਡ ਕਲੱਬ ਦੁਨੀਆ ਵਿੱਚ ਬਹੁਤ ਵੱਡੀ ਹੈ। ਸਾਡਾ ਡਾਕਟਰ ਮੁਖਤਿਆਰ ਤੇ ਕਹਿੰਦੇ ਖੇਲੇ ਸਾਹਿਬ ਦੀਆਂ ਵੱਖਰੀਆਂ ਗੱਲਾਂ ਨੇ।
ਕੋਈ ਚੋਲਾ ਸਾਹਿਬ ਦਾ ਹੈ ਔਰ ਕੋਈ ਭਦੌੜ ਦਾ ਹੈ, ਕੋਈ ਦਿਆਲਪੁਰ ਦਾ ਹੈ, ਕੋਈ ਜੋਗੇਵਾਲ ਦਾ ਹੈ, ਕੋਈ ਬਲਪੁਰੀਆਂ ਦਾ ਹੈ, ਕੋਈ ਹਾਕਮ ਵਾਲੇ ਦਾ ਹੈ, ਆਹ ਮਈਆਂ ਵਾਲੇ ਪਿੰਡ ਦਾ ਹੈ, ਕੋਈ ਚੰਬੇ ਘੜਕੇ ਦਾ ਹੈ।
ਖੀਰਾਂ ਵਾਲੀਆਂ ਗੱਗੀ ਤੇ
ਛੋਟੇ ਛੋਟੇ ਪਿੰਡਾਂ ਨੂੰ ਇਹਨਾਂ ਨੌਜਵਾਨਾਂ ਨੇ ਮੇਰੇ ਵੀਰੋ ਦੁਨੀਆ ਦੇ ਨਕਸ਼ੇ ਤੇ ਲਿਆਂਦਾ ਹੈ। ਲਓ ਇੱਕ ਪਾਸੇ ਮਈਆਂ ਵਾਲਾ ਪਿੰਡ
ਕਰ ਰਿਹਾ, ਇਧਰ ਨੌਜਵਾਨ ਜੀਵਨ ਹੈ ਕਰਕੇ ਚੰਬੇ ਦੀ ਗੱਲ ਚੱਲਦੀ ਹੈ ਤੇ ਚੰਬੇ ਵਾਲਾ ਰੇਸ਼ਮ ਸਾਡੀ ਖੇਡ ਕਬੱਡੀ ਦਾ ਟੌਪ ਦਾ ਰੇਡਰ ਹੈ। ਗੱਦੋ ਵਾਲੀਆ ਭਲਵਾਨ, ਮੈਂ ਜਦੋਂ ਵੀ ਗੱਲ ਵੱਖਰੀ ਹੋਈ ਪਈ ਹੈ, ਗੁਰਦਿੱਤ ਛੋਟਾ ਤੇ ਗੱਦੋ ਵਾਲੀਆ ਭਲਵਾਨ ਏ ਅੜ ਅੜ ਕੇ ਨੰਬਰ ਲੈਂਦਾ ਇਹ ਗੱਦੋ ਵਾਲੀਆ ਭਲਵਾਨ ਖੇਡ ਕਬੱਡੀ ਯਾਰੋ।
ਤੇ ਰਾਣੀ ਵਲਾਹ, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ।
ਉਧਰ ਬਾਬਾ ਜਗਤਾਰ ਸਿੰਘ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਸਨਮਾਨ ਜਿਹੜਾ
ਕਿਸੇ ਹੋਰ ਪਿੰਡ ਦੇ ਵਿੱਚ ਸਲਾਵਾਂ ਹੋਣਗੀਆਂ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਦੀ ਪੈ ਗਈ। ਆਓ ਹਰਪਾਲ, ਹਰਪਾਲ ਕਾਲਵਾ
ਯੂ ਐਸ ਏ ਉਹਨਾਂ ਵੱਲੋਂ ਮੋਟਰਸਾਈਕਲ ਦੇ ਕੇ ਵੱਡਾ ਮਾਨ ਸਨਮਾਨ। ਬਾਬਾ ਗੁਰਭੇਜ ਸਿੰਘ ਜੀ ਉਹਨਾਂ ਦਾ।
ਇਸ ਵੇਲੇ ਪਾਉਂਦਾ ਕਬੱਡੀ ਹਰ ਚਾਰਾਂ ਦੇ ਵਿੱਚੋਂ ਫੇਰ ਬਾਬਾ ਜੀ ਥੋੜੀ ਸਾਈਡ ਦੇ ਦਿਓ, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਪਰਮਜੀਤ ਸਿੰਘ ਜੀ ਟਿੱਬਾ, ਟਿੱਬੇ ਦਾ ਕਹਿੰਦੇ ਜਿੰਦੂ, ਟਿੱਬੇ ਦਾ ਗਾਮਾ, ਬਹੁਤ ਚੋਟੀ ਦੇ ਖਿਡਾਰੀ ਐਨ ਰੂਬੀ ਹੁਣਾਂ ਨੇ ਬਹੁਤ ਮਾਰ ਕੇ ਦੀ ਕਬੱਡੀ ਖੇਡੀ ਹੈ। ਔਰ ਸਾਹਮਣੇ ਵੇਖਣਾ ਵੀ ਨਾਥ।
ਉਧਰ ਸਾਡੇ ਕੁਲਤਾਰ ਸਿੰਘ ਜੀ ਸਰਪੰਚ ਫੇਲੋਕੇ ਛੋਟੇ ਗੁਰਦਿੱਤ ਲਈ ਪੰਜ ਸੌ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ। ਆ ਫੜ ਕੇ ਲੈ ਜੀ ਵੀਰੇ ਗੁਰਦਿੱਤ, ਵੱਡੇ ਗੁਰਦਿੱਤ ਆ ਤੇਰੇ ਲਈ ਪਿਆਰ ਪੁੱਜਦੇ ਕੀਤੇ ਆ ਕੁਲਤਾਰ ਸਿੰਘ ਜੀ ਸਰਪੰਚ ਫੇਲੋਕੇ ਪਿੰਡ ਦਾ। ਅਮਰੀਕਾ ਤੋਂ ਕੀਪੇ ਟਾਂਡੇ ਦੀ ਟੀਮ ਪਹਿਲੇ ਮੈਚ ਲਈ ਮੈਦਾਨ ਦੇ ਵਿੱਚ ਆਵੇਗੀ। ਉਧਰ ਮਿੰਟੂ ਨੰਬਰਦਾਰ ਤੇ ਨਾਲ ਸ਼ੀਰਾ ਪੰਜ ਗਲੀ ਵਾਲਾ ਭਰਾ ਸਾਡਾ, ਵੱਡੇ ਪੱਧਰ ਤੇ ਉਹਨਾਂ ਦੀ ਟੀਮ ਬਣੀ ਹੈ। ਪਹਿਲੇ ਚੌਵੀ ਤੇ ਪੱਚੀ ਤਰੀਕ ਸੁਰਖਪੁਰ ਦੇ ਲਾਗੇ ਕਰਕੇ ਸੈਫਲਾਬਾਦ ਪਿੰਡ ਹੈ।
ਆਜੋ ਆਜੋ ਮੇਰੇ ਵੀਰ, ਬੜੀ ਮਿਹਰਬਾਨੀ ਹੋਊਗੀ, ਜਲਦੀ ਦੇ ਨਾਲ ਹੀ ਟੀਮਾਂ। ਥੋੜਾ ਰਫ ਨਹੀਂ ਖੇਡਣਾ, ਪਰ ਪੁਆਇੰਟ ਰੇਡਰ ਦਾ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਅਗਲੀ ਕਬੱਡੀ ਅਜੇ, ਅਜੇ ਦਾ ਸਾਥੀ ਹਰਪਾਲ ਬਹੁਤ ਪਿਆਰ ਕਰਨ ਲੱਗ ਪਏ ਹੈ। ਔਰ ਅਗਲੀ ਕਬੱਡੀ ਭਲਵਾਨ ਗੱਦੋ ਵਾਲੀਆ, ਭਲਵਾਨੀ ਕਰਦਾ ਕਰਦਾ ਕਬੱਡੀ ਦੇ ਵਿੱਚ ਆ ਗਿਆ, ਪਰ ਦੂਜੇ ਪਾਸੇ ਨੌਜਵਾਨ ਨੇ ਕੀਤੀ ਕਮਾਲ, ਲਾਊ ਤਕੜਾ ਜੱਫਾ ਮੇਰੇ ਮਿੱਤਰੋ। ਆਓ ਸਾਹਮਣੇ ਵੇਖਣਾ ਵੀ ਪੁਆਇੰਟ ਜਿਹੜਾ ਬਚਿੱਤਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਡੀਏਵੀ ਕਾਲਜ ਜਲੰਧਰ ਦੀ
ਡੀਏਵੀ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ ਤੇ ਰਾਣੀ ਵਲਾਹ ਦੀ ਟੀਮ ਜਲਦੀ ਮੈਦਾਨ ਦੇ ਵਿੱਚ ਆਵੇ ਕਿਰਪਾ ਕਰਕੇ। ਸੰਤ ਬਾਬਾ ਖਜ਼ਾਨ ਸਿੰਘ ਜੀ ਕਬੱਡੀ ਕਲੱਬ, ਸੰਤ ਬਾਬਾ ਦਸਵੰਜਾ ਸਿੰਘ ਜੀ ਕਬੱਡੀ ਕਲੱਬ।
ਔਰ ਰਹਿੰਦੇ ਪਲੇਅਰ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਰਾਣੀ ਬਰਾ ਦੀ ਬਾਬਾ ਖਜ਼ਾਨ ਸਿੰਘ ਜੀ ਕਬੱਡੀ ਕਲੱਬ, ਇਹ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਬਾਬਾ ਪ੍ਰੀਤ ਸਿੰਘ ਜੀ ਅਚੇਚੇ ਤੌਰ ਤੇ ਪੁੱਜੇ ਹੋਏ ਆ, ਵੱਡੇ ਆਸ਼ੀਰਵਾਦ ਨੇ ਮਹਾਂਪੁਰਸ਼ਾਂ ਦੇ, ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭਦੌੜ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ ਭਦੌੜ।
ਆ ਆ ਆ ਕਹਿੰਦੇ ਨਾਥ ਆ ਵੱਖਰੀ ਜੀ ਪਹਿਚਾਣ ਬਣਾ ਲਈ ਹੈ ਮੁੰਡੇ ਨੇ। ਕੈਨੇਡਾ ਗਿਆ ਤੇ ਉੱਥੇ ਬਹਿ ਜਾ ਬਹਿ ਜਾ ਕਰਵਾਦੀ ਹੈ। ਮਾਝੇ ਵਿੱਚ ਔਖੇ ਟੁੱਟਣਗੇ, ਜਿਹੜਾ ਘਾਟਾ ਚੋਹਲਾ ਸਾਹਿਬ ਦਾ ਸਫਰ ਪਾ ਗਿਆ ਏ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਉਹ ਜੱਟ ਦੀ ਘਾਟ ਹਮੇਸ਼ਾ ਰੁੜਕਦੀ ਰਹੂਗੀ ਮੇਰੇ ਮਿੱਤਰੋ। ਉਹਦੇ ਵਰਗੀ ਖੇਡ, ਉਹਦੇ ਵਰਗਾ ਸੁਭਾਅ ਕਿਸੇ ਚਾਹ ਜਲਦੀ ਨਾਲ।
ਇਸ ਕਰਕੇ ਅਠਾਈ ਨੰਬਰ ਨੇ ਖਡੂਰ ਸਾਹਿਬ ਦੀ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਦੇ ਜੈਲਾ ਬਲਾਚੌਰ, ਗੋਪੀ ਹੁਸ਼ਿਆਰਪੁਰੀਆ, ਡੀਸੀ ਫਰਾਂਸ।
ਮੇਰੀ ਬੇਨਤੀ ਹੈ ਸਰਦਾਰ ਹਰਜਿੰਦਰ ਸਿੰਘ ਜੀ ਸਰਪੰਚ ਹਲਕਾ ਖਡੂਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੋਈ ਆ ਕਿ ਆਪਣਾ ਮਾਨ ਸਨਮਾਨ ਲੈਣ। ਜਲਾਲ ਸਾਹਿਬ ਜੀ, ਮਾਈਕ ਤੁਹਾਡੇ ਹਵਾਲੇ।
ਰੁਪਿੰਦਰ ਜੀ।
ਜੀ ਸਰ। ਜੈਲਾ ਬਲਾਚੌਰ, ਗੋਪੀ ਹੁਸ਼ਿਆਰਪੁਰ, ਜਸਕਰਨ ਬੈਂਸ ਜੀ ਉਹਨਾਂ ਵੱਲੋਂ ਅੱਜ ਗੁਰਸੇਵਕ ਤੋਤੇ ਰਾਣੀ ਬਲਾ ਵਾਲੇ ਵੱਲੋਂ ਕਬੱਡੀ ਖਿਡਾਰੀ ਤੋਤੇ ਰਾਣੀ ਬਲਾ ਦਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵੀ ਮਾਨ ਸਨਮਾਨ ਕੀਤਾ ਜਾਣਾ। ਬੈਲਜੀਅਮ, ਪੈਰਿਸ, ਸਪੇਨ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਜੀ ਸੁੱਗਾ ਸਾਹਿਬ, ਜੁੜੀਏ ਖੇਡ।
ਸਾਡੇ ਬਾਬਾ ਕੁਲਦੀਪ ਸਿੰਘ ਜੀ ਮਾਨਕ ਜੀ ਆਉਣਗੇ, ਜੋ ਅਨੇਕਾਂ ਬੱਚਿਆਂ ਨੂੰ ਗੁਰੂ ਬਾਣੀ ਨਾਲ ਜੋੜਦੇ ਆ। ਬਹੁਤ ਵੱਡੀ ਦੇਣ ਹੈ, ਇਹੋ ਜਿਹੀਆਂ ਸ਼ਖਸੀਅਤਾਂ ਦਾ ਸਨਮਾਨ ਕਰਨਾ ਬਣਦਾ ਵੀ ਹੈ, ਕਿਉਂਕਿ ਮਾਣ ਸਤਿਕਾਰ ਹੈ ਜੋ ਗੁਰੂ ਘਰ ਦੇ ਵਿੱਚੋਂ ਰਹਿਮਤਾਂ ਮਿਲਦੀਆਂ ਹੈ। ਸਾਡੇ ਹਰਜਿੰਦਰ ਸਿੰਘ ਜੀ ਸਰਪੰਚ ਹਲਕਾ ਖਡੂਰ ਸਾਹਿਬ ਤੇ ਸਾਡੇ ਬਿੱਲਾ ਗਿੱਲ ਦੀਨੇ ਵਾਲੀਆ ਮਾਝੇ ਦਾ ਫੋਰ ਬਾਈ ਫੋਰ ਜਿਹੜਾ ਦਬਦਾ ਹੀ ਨਹੀਂ ਹੈ ਕਿਤੇ ਗੱਡੀ, ਉਹਦੇ ਵੀਰ ਦਾ ਸਨਮਾਨ ਹੋ ਰਿਹਾ ਹੈ ਸਰਦਾਰ ਹਰਜਿੰਦਰ ਸਿੰਘ ਜੀ ਸਰਪੰਚ ਹਲਕਾ ਖਡੂਰ ਸਾਹਿਬ। ਉਧਰ ਮਹਾਂਪੁਰਸ਼ਾਂ ਦਾ ਸਨਮਾਨ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਲੋਈ ਦੇ ਨਾਲ। ਇੱਕ ਲਾਈਏ ਚੜ੍ਹਦੀ ਕਲਾ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਧਰ ਸਾਡੇ ਗਿਆਨੀ ਬਖਸ਼ੀਸ਼ ਸਿੰਘ ਜੀ ਢਾਡੀ ਸਤਿਕਾਰਯੋਗ ਰਤਿੰਦਰ ਜਲਾਲ ਤੇ ਵੱਡਾ ਭਰਾ ਰਣਜੀਤ ਸੁੱਗਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਟੀਮਾਂ ਆ ਜਾਣ ਜੀ ਮੈਦਾਨ ਦੇ ਵਿੱਚ ਟੀਮਾਂ। ਚੇਅਰਮੈਨ ਸਾਡੇ ਸਰਪੰਚ ਸਰਦਾਰ ਹਰਜਿੰਦਰ ਸਿੰਘ ਜੀ ਦੀਨੇਵਾਲ, ਉਹਨਾਂ ਦਾ ਸਨਮਾਨ। ਮਿੰਟੂ ਨੰਬਰਦਾਰ ਦੀ ਟੌਰ ਹੀ ਵੱਖਰੀ ਹੈ, ਧੰਨਵਾਦ ਕਰਾਂਗੇ ਭਰਾ ਦਾ। ਜਦੋਂ ਪਾਕਿਸਤਾਨ ਦੇ ਵਿੱਚ ਗਏ ਉਹ ਸਾਂਝਾਂ ਨੇ ਬਹੁਤ ਵੱਡੀਆਂ। ਬਾਬਾ ਕੁਲਦੀਪ ਸਿੰਘ ਜੀ ਮਾਨਕ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਜੋ ਸਾਡੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜ ਰਿਹਾ ਹੈ, ਬਾਣੀ ਨਾਲ ਜੋੜ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਪ੍ਰਬੰਧਕ ਕਮੇਟੀ ਤਰਫੋਂ ਮੌਜੂਦਾ ਸਰਪੰਚ ਸਾਡੇ ਵੱਡੇ ਵੀਰ ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਧੰਨਵਾਦ ਹੈ ਵੱਡੇ ਭਰਾ, ਔਰ ਚੜ੍ਹਦੀ ਕਲਾ ਵੱਲ ਲਾਵਾਂਗੇ ਜੈਕਾਰਾ, ਬੋਲੇ ਸੋ ਨਿਹਾਲ।
ਸਾਡੇ ਸਤਿਕਾਰਯੋਗ ਤਾਹਿਲਵੀਰ ਸਿੰਘ ਜੀ ਸਰਪੰਚ ਪਾਲਾ ਸੌਰੀਆ, ਗੁਰਮੀਤ ਸਿੰਘ ਜੀ ਬਹਿੜਵਾਲ ਸਾਡੇ ਭਾਈਆ ਜੀ ਹੈ ਤੇ ਪੰਮਾ ਸਰਪੰਚ ਪਾਲਾ ਸੌਰੀਆ, ਸਾਡੀ ਜ਼ਿੰਦਗੀ ਦਾ ਮਾਣ ਹੈ।
ਮਿੰਟੂ ਨੰਬਰਦਾਰ ਆਉਣ ਦਾ ਚਾਹ ਵੀ ਬੜੀ ਚੰਗੀ ਲੱਗਦੀ ਹੋਊ। ਕਿਉਂ ਯਾਰਾ, ਸ਼ੀਲੂ ਆ ਗਿਆ। ਉਧਰ ਮਿੰਟੂ ਨੰਬਰਦਾਰ ਤੇ ਸ਼ੀਰਾ ਬਰਾਦਰੀ ਦਾ ਨਾਮ ਮਿਲਿਆ ਖਿਤਾਬ ਵਿੱਚ, ਇਹਨੂੰ ਕਹਿੰਦੇ ਨਵਾਬ ਦਾ ਖਿਤਾਬ ਮਿਲਿਆ ਹੋਇਆ। ਕਹਿੰਦੇ ਰਮਨਾ ਕੁਤਬੇ ਬਾਹਮਣੀਆਂ ਵਾਲਾ ਛਿੰਦਾ ਚਰਵਾਲੀਆ ਤੇ ਨਾਲ ਕਹਿੰਦੇ ਰਾਜ ਬੱਧਨੀ। ਮਿੰਟੂ ਨੰਬਰਦਾਰ ਮਾਨ ਕਰਦੇ ਮੁੰਡੇ ਦੀ ਖੇਡ ਦੇ ਉੱਪਰ। ਆਹ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਅੰਬਾ ਹੈ, ਇਹ ਅੰਬਾ ਹੈ, ਇਹ ਅੰਬਾ ਹੈ, ਇਹ ਘੱਟ ਰੁਕਦਾ ਹੈ। ਇਹ ਕਬੱਡੀ ਦੀਆਂ ਜੰਗਾਂ ਜੇਤੂ ਖਿਡਾਰੀ ਮੇਰੇ ਮਿੱਤਰੋ। ਉਧਰ ਕਹਿੰਦੇ ਚੱਕ ਦੇ ਸਾਡੀ ਧਰਤੀ ਆ ਅੰਬਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।